ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਆਪਣੇ ਹੁਣ ਇਹ ਪੰਜ ਸੱਤ ਦਿਨ ਬਲੌਗ ਨਹੀਂ ਆਉਣਗੇ ਜੀ, ਕਿਉਂਕਿ ਆਪਣੀ ਚੱਲ ਰਹੀ ਆ ਤਬੀਅਤ ਖਰਾਬ ਅਤੇ ਬਿਮਾਰ ਹੋਏ ਪਏ ਸੀਗੇ ਅਤੇ ਦੋ ਤਿੰਨ ਦਿਨਾਂ ਤੋਂ ਬਿਮਾਰ ਆਂਗੇ ਅਤੇ ਬਲੌਗ ਸ਼ੂਟ ਹੋ ਨਹੀਂ ਰਿਹਾ। ਅਤੇ ਆਹ ਪੰਜ ਸੱਤ ਦਿਨਾਂ ਦਾ ਹੀ ਜ਼ਰੂਰ ਦੁਬਾਰਾ ਠੀਕ ਹੋ ਕੇ ਬਲੌਗ ਸਟਾਰਟ ਕਰਾਂਗੇ ਜੀ। ਅਤੇ ਆਪਣੀ ਵੀਡੀਓ ਨੂੰ ਜੇ ਵਧੀਆ ਲੱਗਦੀ ਹੁੰਦੀ ਹੈ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ। ਆਪਣੇ ਸੀ ਜੀ ਮਾਮੇ ਦੇ ਮੁੰਡੇ ਦੀ ਮੈਰਿਜ ਅਤੇ ਬਿਮਾਰ ਹੋਣ ਦੀ ਵਜ੍ਹਾ ਕਰਕੇ ਆਪਾਂ ਤਾਂ ਮੈਰਿਜ ਨੂੰ ਵੀ ਅਟੈਂਡ ਨਹੀਂ ਕੀਤੀ ਅਤੇ ਭਰਾ, ਮੰਮੀ ਦੋਨੋਂ ਗਏ ਹੋਏ ਨੇਗੇ, ਆਪਾਂ ਇਕੱਲੇ ਜਾਣੀ ਘਰੇ ਆਂਗੇ। ਅਤੇ ਮੈਂ ਚੱਲ ਤੁਸੀਂ ਤਾਂ ਮੈਂ ਇੰਜੋਏ ਕਰੋ ਯਾਰ ਵਿਆਹ ਨੂੰ, ਆਪਾਂ ਤਾਂ ਚੱਲ ਜਦੋਂ ਠੀਕ ਹੋ ਗਏ ਕੋਈ ਚੱਕਰ ਨਹੀਂ, ਮੈਂ ਹੋਰ ਮੈਰਿਜਾਂ ਬਥੇਰੀਆਂ ਅਟੈਂਡ ਕਰਨ ਨੂੰ। ਅਤੇ ਆਹ ਕੰਮ ਆਪਣਾ ਕੌਲੇ ਦਾ ਉੱਪਰੋਂ ਨਿਬੜ ਗਿਆ, ਬੀਮ ਪੈ ਗਿਆ, ਕੱਲ੍ਹ ਮਿਸਤਰੀ ਪਾ ਗਿਆ। ਅਤੇ ਆਹ ਗੇਟ ਵੀ ਚੜ੍ਹਾ ਗਿਆ ਜੀ ਕੌਲਿਆਂ 'ਤੇ ਪਾ ਕੇ, ਇਹਦੇ ਵਿੱਚ ਜਿਹੜਾ ਸਮਾਨ ਪੈਂਦਾ ਹੁੰਦਾ ਕੋ ਆਪ ਹੀ ਚੜ੍ਹਾ ਗਏ ਸੀ ਵਿਚਾਰੇ। ਇਹ ਮਿਸਤਰੀ ਬੰਦਾ ਘੈਂਟ ਸੀਗਾ ਜੀ, ਮੁਲਵਾਲ ਤੋਂ ਸੀਗਾ। ਅਤੇ ਬਸ ਆਪਣੇ ਪੰਜ ਸੱਤ ਦਿਨ ਹੀ ਆ ਜੀ, ਅਤੇ ਆਪਣੇ ਥੋੜ੍ਹਾ ਸਰੀਰ ਸਾਥ ਜਿਹਾ ਨਹੀਂ ਦੇ ਰਿਹਾ, ਤਾਂ ਕਰਕੇ ਵੀਡੀਓ ਨਹੀਂ ਬਣ ਰਹੀ। ਆਪਣਾ ਇੰਨਾ ਕੁ ਕੰਮ ਗਿਆ ਜੀ ਨਿਬੜ, ਹੋ ਗਿਆ ਸਮਾਪਤ। ਗੇਟ ਵੀ ਚੜ੍ਹ ਗਿਆ ਆਪਣੇ, ਕੌਲਿਆਂ ਵਿੱਚ ਵੀ ਮਾਲ ਭਰਿਆ ਗਿਆ ਅਤੇ ਬਿਜਲੀ ਦੀ ਸਪਲਾਈ ਵੀ ਕੱਢੀ ਗਈ, ਜਿਹੜੀ ਸਾਰੀ ਇਹ ਡਿਜ਼ਾਈਨਦਾਰ ਕੰਧ ਬਣਾਈ ਆ ਬਾਹਰੋਂ। ਅਤੇ ਕੌਲਿਆਂ 'ਤੇ ਵੀ ਲਾਈਟਾਂ ਲੱਗਣਗੀਆਂ ਅਤੇ ਆਹ ਬੀਮ ਵੀ ਤਾਂ ਹੀ ਲਾਇਆ ਗਿਆ ਅਤੇ ਲਾਈਟਾਂ ਫਿੱਟ ਕੀਤੀਆਂ ਨੇ ਬਾਹਰਲੀ ਸਾਈਡ ਅਤੇ ਵਿੱਚ ਇਹਨਾਂ ਦੇ। ਅਤੇ ਹੁਣ ਦੇਖਦੇ ਹਾਂ ਇੱਕ ਅੱਧੇ ਦਿਨ 'ਚ ਭਰਤ ਪਾਉਣਾ ਵੀ ਸਟਾਰਟ ਕਰਾਂਗੇ, ਜਿਹੜੇ ਪੈਣਗੀਆਂ ਪੰਜ ਸੱਤ ਟਰਾਲੀਆਂ, ਨਾਲੇ ਉੱਦਣ ਨੂੰ ਆਪਾਂ ਵੀ ਠੀਕ ਹੋ ਜਾਂਗੇ। ਬੰਦਿਆਂ ਨਾਲ ਹੀ ਘਰ 'ਚ ਰੌਣਕਾਂ ਨੇ। ਅੱਜ ਸਾਰੇ ਜਾਣੇ ਗਏ ਹੋਣੇ ਅਤੇ ਘਰ ਸੁੰਨਾ ਸੁੰਨਾ ਲੱਗਦਾ ਹੈਗਾ। ਚਲੋ ਕੋਈ ਗੱਲ ਨਹੀਂ, ਉਹ ਵੀ ਜ਼ਰੂਰੀ ਹੈ ਜੀ ਜਾਣਾ ਕਰਨਾ ਵੀ। ਆਹ ਆਪਣੇ ਪੈੜਾਂ ਦਾ ਸਮਾਨ ਸੀਗਾ ਜੀ ਅਤੇ ਮਿਸਤਰੀ ਦਾ ਕੰਮ ਨਿਬੜ ਗਿਆ ਹੋਣਾ ਅਤੇ ਇਹ ਲਾਤਾ, ਆਪਣੇ ਦਿਹਾੜੀ ਆਇਆ ਸੀਗਾ ਅਤੇ ਇਹ ਲਹਾਤਾ ਸੀ ਆਪਣੇ।
ਤੇ ਆਹ ਰਹਿ ਗਿਆ ਥੋੜ੍ਹਾ ਸਮਾਨ ਲੱਗਿਆ ਹੋਇਆ, ਕੱਲ੍ਹ ਢੂਲਾ ਬਣਾਇਆ ਜਿਹੜਾ, ਤੇ ਜਿੱਦਣ ਢੂਲਾ ਲਾਇਆ ਤੇ ਉੱਦਣ ਲੈ ਜੂਗਾ ਜੀ। ਤੇ ਆਹ ਸਮਾਨ ਆਪਾਂ ਤੇ ਜਦੋਂ ਭਰਾ ਆ ਗਿਆ, ਆ ਜੂਗਾ ਸ਼ਾਮ ਤੱਕ, ਇਹ ਸਾਰਾ ਸਮਾਨ ਫਿਰ ਅੱਜ ਛੱਡ ਆਵਾਂਗੇ ਜੀ।
ਨਹੀਂ ਪਤਾ।
ਲਓ ਜੀ, ਪਰਸੋਂ ਆਪਣੇ ਭਰਤ ਪਾਤਾ ਸੀਗਾ ਤੇ ਸੱਤ ਅੱਠ ਟਰਾਲੀਆਂ ਡਿੱਗ ਪਈਆਂ ਸੀਗੀਆਂ ਅੰਦਰ, ਤੇ ਆਹ ਨਿਉਆਂ 'ਚ ਪਾਉਣੀਆਂ ਹੈਗੀਆਂ। ਤੇ ਆਹ ਅੱਜ ਬਾਈ ਲਾਇਆ ਹੋਇਆ ਹੈਗਾ ਨਿਉਆਂ ਭਰਨ, ਨਾਲ ਹੁੰਦੇ ਦੁਰਮਟ ਲਾ ਕੇ ਮਿੱਟੀ ਪਾ ਰਿਹਾ ਹੈਗਾ। ਪਹਿਲਾਂ ਵਿੱਚ ਸਿੱਟਣਾ ਵਿਚਾਰਾ, ਵਿੱਚ ਸਿੱਟੇ ਤੋਂ ਬਾਅਦ ਫੇਰ ਵਿੱਚ ਵੜ ਕੇ ਖੰਡਿਆ ਲੈਂਦਾ, ਬਾਅਦ 'ਚੋਂ ਦੁਰਮਟ ਲਾ ਦਿੰਦਾ ਪਾਣੀ ਲਾ ਕੇ। ਆਹ ਮਿੱਟੀ ਹੈ ਜੀ, ਉਹ ਸਾਰੀ ਪਈ ਆ, ਗੱਡੀ ਵੀ ਉੱਪਰ ਖੜੀ ਆ ਮਿੱਟੀ ਦੇ। ਛੇ ਸੱਤ ਟਰਾਲੀਆਂ ਨੇ ਮਿੱਟੀ ਦੀਆਂ, ਮੈਨੂੰ ਲੱਗਦਾ ਦੋ ਟਰਾਲੀਆਂ ਵਾਂਗੂ ਵਿੱਚ ਪੈ ਗਈਆਂ ਹੋਣਗੀਆਂ ਉਹਦੇ ਨਿਉਆਂ ਦੇ। ਆਹ ਖੜਾ ਆਪਣਾ ਡਾਇਨਾਸੌਰ ਮਿੱਤਰੋ, ਕੱਲ੍ਹ ਆਪਣੇ ਮਾਰਤੀ ਲੀਰ ਲੂਰ ਮਾਰ ਕੇ ਮਿੱਟੀ ਮਿੱਟੀ ਦੀ ਕੱਢਤੀ ਸੀ ਗੱਚ ਜਮਾ, ਮਾੜੀ ਜਿਹੀ ਮਿੱਟੀ ਵੀ ਨਾ ਰਹੀ। ਸ਼ੌਂਕ ਨਾਲ ਹੀ ਰੱਖਿਆ ਹੋਇਆ ਚੋਬਰ, ਧਵਾਵਾਂਗੇ ਇਹਨੂੰ ਵੀ ਆਪਾਂ, ਕੋਈ ਗੱਲ ਨਹੀਂ, ਮਾੜਾ ਜਿਹਾ ਕੰਮ ਨਿਬੜਨ ਦੇ ਆਪਣਾ। ਇਹ ਇਹਨਾਂ ਦੇ ਇਹਦੇ ਜੁਗਾੜ ਬਣਾ ਰਿਹਾ ਡਾਇਨਾਸੌਰ ਦਾ ਅਤੇ ਆਪਣੀ ਰਾਣੀ ਸੁੰਦਰਾ ਦਾ। ਆਹ ਬਰਾਂਡਾ ਜਿਹੜਾ, ਇਹ ਆ ਖੂੰਜੇ 'ਚ ਤਾਂ ਕਮਰਾ ਰੂਮ ਬਣਾ ਤਾ ਇੱਕ, ਅਤੇ ਇੱਧਰ ਇਹ ਗੱਡੀ ਦਾ ਅਤੇ ਟਰੈਕਟਰ ਦਾ ਖੜ੍ਹਨ ਵਾਲਾ ਜਗ੍ਹਾ ਬਣਾ ਰਹੇ ਹੈਗੇ। ਇਹ ਸਾਰੀ ਮਸ਼ੀਨਰੀ ਮੂਹਰੇ ਖੜ੍ਹ ਜਿਆ ਕਰੂਗੀ। ਲਓ ਜੀ ਮਿੱਤਰੋ, ਮਿੱਤਰ ਆ ਗਿਆ ਆਪਣਾ ਲਾਡੀ, ਕਹਿੰਦਾ ਮੈਂ ਖਿੱਚ ਦਾਂਗਾ। ਤੇ ਡਾਇਨਾਸੌਰ ਲੱਗਿਆ ਹੋਇਆ ਹੈਗਾ। ਆਹ ਮਿੱਟੀ ਉਰੇ ਪਈ ਜਿਹੜੀ ਦੋ ਤਿੰਨ ਟਰਾਲੀਆਂ, ਇਹ ਖਿੱਚ ਕੇ ਲਵੇ ਕਰ ਰਹੇ ਹੈਗੇ।
ਹੁਣ ਨਾ ਤੜਕੇ ਫੇਰ ਜਾਓ ਉਧਰ ਨੂੰ ਮਿੱਟੀ ਸਾਰੀ।
ਟਾਇਰ ਹੈ ਨਹੀਂ ਗੇ, ਤਾਂ ਕਰਕੇ ਜ਼ਿਆਦਾ ਸਲਿੱਪ ਮਾਰਦਾ, ਬੈਕ ਟਾਇਰ ਜਮੇ ਹੀ ਖਤਮ ਹੀ ਨੇ।